ਗੌਰਮੈਂਟ ਦਾ ਸਵੇਰੇ ਜਦੋਂ ਵੀ ਕੁਛ ਉੱਠਦੇ ਆ, ਜੋ ਮਨ ਚ ਆਉਂਦਾ ਬੋਲ ਦਿੰਦੇ ਆ, ਲੋਕਾਂ ਦਾ ਦਿਮਾਗ ਖਰਾਬ ਕਰ ਦਿੰਦੇ ਆ।
ਇਹੀ ਸਮਝ ਨਹੀਂ ਆ ਰਹੀ ਕਿ ਇਹ ਮਤਲਬ ਕਿ ਜਨਤਾ ਨੂੰ ਸਰਕਾਰ ਸੇਵਾ ਦੇ ਰਹੀ ਆ ਕਿ ਜਿਹੜੀਆਂ ਹੋਰ ਪਰੇਸ਼ਾਨੀਆਂ ਦੇ ਰਹੀ ਆ।
ਕਿੰਨੀ ਦੇਰ ਦਾ ਇੱਧਰ ਉੱਧਰ ਤੁਸੀਂ ਘੁੰਮ ਰਹੇ ਹੋ ਪੈਟਰੋਲ ਪਾਉਣ ਲਈ?
ਮੈਨੂੰ ਘੰਟਾ ਪੂਰਾ ਹੋ ਗਿਆ।
ਅਜੇ ਵੀ ਤੁਹਾਡੀ ਵਾਰੀ ਨਹੀਂ ਆਈ?
ਵਾਰੀ ਨਹੀਂ ਆਈ।
ਅੱਗੇ ਜੇ ਪੈਟਰੋਲ ਵਿੱਚ ਵੀ ਸ਼ਾਰਟੇਜ ਆਏਗੀ, ਫਿਰ ਤਾਂ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋਏਗੀ, ਕੰਮ ਤੇ ਜਾ ਹੀ ਨਹੀਂ ਸਕਣਗੇ ਉਹ।
ਉਹ ਤਾਂ ਹੈ ਹੀ ਆ ਮੈਮ, ਹੁਣ ਕੀ ਕਰ ਸਕਦੇ ਆ? ਸਵੇਰ ਦੇ ਰੁਕੇ ਹੀ ਹੋਏ ਆ, ਸਾਰੀ ਦਿਹਾੜੀ ਖਤਮ ਹੋ ਗਈ, 12:30 ਹੋ ਗਏ, ਕਿੱਦਾਂ ਕਰਾਂਗੇ ਦੱਸੋ? ਵੀ ਆਮ ਲੋਕਾਂ ਨੂੰ ਤਾਂ ਅਨਨੈਸੈਸਰੀ ਤੰਗ ਕਰਨ ਵਾਲੀ ਗੱਲ ਨਾ।
ਸਬਜ਼ੀਆਂ, ਦਾਲਾਂ, ਜੋ ਵੀ ਆਪਣਾ ਤੁਹਾਡਾ ਸਮਾਨ ਆਣਾ, ਉਹ ਸਭ ਮਹਿੰਗਾ ਹੋਣਾ।
ਜੌਬ ਤੋਂ ਅੱਧੇ ਦਿਨ ਦੀ ਛੁੱਟੀ ਲੈ ਕੇ, ਆਪਣੀ ਦਿਹਾੜੀ ਉੱਥੋਂ ਕਟਵਾ ਕੇ ਇੱਥੇ ਲਾਈਨ 'ਚ ਲੱਗੇ ਹੋਏ ਆ।
ਸਾਨੂੰ ਨਹੀਂ ਸਮਝ ਲੱਗ ਰਹੀ ਗੌਰਮੈਂਟ ਕੀ ਕਰ ਰਹੀ ਹੈ। ਇੱਦਾਂ ਦੇ ਫੈਸਲੇ ਨਾ ਲਓ, ਲੋਕਾਂ ਦੇ ਪੱਖੀ ਫੈਸਲੇ ਲਓ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਮਤਲਬ ਲੋਕਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੇ ਬਸ।
ਸਤਿ ਸ਼੍ਰੀ ਅਕਾਲ, ਮੈਂ ਰੀਤ, ਤੁਸੀਂ ਦੇਖ ਰਹੇ ਹੋ OneIndia Punjabi. ਤੇ hit and ਰਨ ਕਾਨੂੰਨ ਲਾਗੂ ਹੋਇਆ ਸੀ, ਜਿਸ ਕਰਕੇ ਵਾਹਨਾਂ ਦੇ ਚੱਕੇ ਰੁਕ ਚੁੱਕੇ ਨੇ। ਟਰਾਂਸਪੋਰਟਰਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਕਰਕੇ ਪੈਟਰੋਲ ਪੰਪ ਤੇ ਆਵਾਜਾਈ ਤੇ ਕਾਫੀ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਪੈਟਰੋਲ ਪੰਪ ਤੇ ਰਸ਼ ਹਰ ਜਗ੍ਹਾ ਪੂਰੇ ਪੰਜਾਬ, ਪੂਰੇ ਭਾਰਤ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ। ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਉਹਨਾਂ ਦੀ ਲਾਈਫ 'ਚ ਕਿੰਨਾ ਕਿਸ ਚੀਜ਼ ਦਾ ਪ੍ਰਭਾਵ ਪਿਆ ਹੈ।
ਮੈਨੂੰ 1 ਘੰਟਾ ਹੋ ਗਿਆ।
ਤੇ ਅਜੇ ਤੱਕ ਤੁਹਾਡੀ ਵਾਰੀ ਨਹੀਂ ਆਈ, ਕਿਉਂ?
ਤੁਸੀਂ ਦੇਖ ਲਓ ਕਿੰਨਾ ਰਸ਼ ਹੈ।
ਤੇ ਕਿੰਨਾ ਤੰਗ ਹੋਣਾ ਪੈ ਰਿਹਾ ਇਸ ਚੀਜ਼ ਲਈ?
ਬਹੁਤ ਜ਼ਿਆਦਾ।
ਤੁਹਾਨੂੰ ਕੀ ਲੱਗਦਾ ਹੈ, ਕਿਸ ਚੀਜ਼ ਕਰਕੇ ਬੰਦ ਕੀਤਾ?
ਮੈਨੂੰ ਇਹੀ ਸਮਝ ਨਹੀਂ ਆ ਰਹੀ ਕਿ ਇਹ ਮਤਲਬ ਕਿ ਜਨਤਾ ਨੂੰ ਸਰਕਾਰ ਸੁਧਾਰ ਮਤਲਬ ਕਿ ਸੇਵਾ ਦੇ ਰਹੀ ਆ ਕਿ ਜਿਹੜੀਆਂ ਹੋਰ ਪਰੇਸ਼ਾਨੀਆਂ ਦੇ ਰਹੀ ਆ।
ਕੇਂਦਰ ਸਰਕਾਰ ਦਾ ਫੈਸਲਾ ਸਹੀ ਹੈ? ਡਰਾਈਵਰ, ਤੁਸੀਂ ਕਿਹਦੇ ਹੱਕ 'ਚ ਹੋ?
ਮੇਰੀ ਤੇ ਇਹੀ ਹੈ ਕਿ ਜੇ ਕੋਈ ਐਕਸੀਡੈਂਟ ਜਾਂ ਕੋਈ ਚੀਜ਼ ਹੁੰਦੀ ਹੈ ਤੇ ਕਿਸੇ ਇੱਕ ਦੀ ਮਿਸਟੇਕ ਨਹੀਂ ਆ, ਦੋ ਬੰਦਿਆਂ ਦੀ ਬਰਾਬਰ ਤੇ ਮਿਸਟੇਕ ਆ।
ਤੁਹਾਨੂੰ ਕੀ ਲੱਗਦਾ ਹੈ, ਇਸ ਨਾਲ ਕਿੰਨਾ ਕੁ ਪ੍ਰਭਾਵ ਆਮ ਲੋਕਾਂ ਦੀ ਜ਼ਿੰਦਗੀ 'ਚ ਪਏਗਾ? ਜਿਸ ਤਰ੍ਹਾਂ ਕਿ ਕੰਮ ਕਾਰ ਵਾਲੇ ਬੰਦੇ ਨੇ, ਉਹ ਵੀ ਲੇਟ ਹੋ ਰਹੇ ਨੇ, ਕਿੰਨੇ ਘੰਟੇ ਦੀਆਂ ਲਾਈਨਾਂ 'ਚ ਖੜੇ ਨੇ?
ਬਹੁਤ ਜ਼ਿਆਦਾ ਪ੍ਰਭਾਵ ਇਸ ਚੀਜ਼ ਦਾ, ਕਿਉਂਕਿ ਇਹ ਚੀਜ਼ ਸਾਰਿਆਂ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੀ ਆ। ਤੁਸੀਂ ਦੇਖੋ, ਅਸੀਂ ਜੌਬ ਤੋਂ ਅੱਧੇ ਦਿਨ ਦੀ ਛੁੱਟੀ ਲੈ ਕੇ, ਆਪਣੀ ਦਿਹਾੜੀ ਉੱਥੋਂ ਕਟਵਾ ਕੇ ਇੱਥੇ ਲਾਈਨ 'ਚ ਲੱਗੇ ਹੋਏ ਆ।
ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦੇਖੋ ਬੜੀ ਜਗ੍ਹਾ ਮੈਂ ਸਾਹਿਬ ਪੈਟਰੋਲ ਪੰਪ ਘੁੰਮ ਕੇ ਆਇਆ, ਇੰਨਾ ਰਸ਼ ਆ, ਇੱਕ ਆਪਣਾ ਬੰਦਾ ਤੇਲ ਵਾਸਤੇ ਨਹੀਂ ਲੈਣਾ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਪੈਟਰੋਲ ਪੰਪ ਤੇ। ਮੈਂ ਸਾਰਾ ਜਲੰਧਰ ਘੁੰਮ ਕੇ ਆਇਆ, ਇੱਥੇ ਆਇਆ, ਇੱਥੇ ਫਿਰ ਇੱਥੇ ਇੰਨੀਆਂ ਲਾਈਨਾਂ, ਬੰਦਾ ਕੀ ਕਰੇਗਾ ਦੱਸੋ?
ਕਿੰਨੀ ਦੇਰ ਦਾ ਇੱਧਰ ਉੱਧਰ ਤੁਸੀਂ ਘੁੰਮ ਰਹੇ ਹੋ ਪੈਟਰੋਲ ਪਾਉਣ ਲਈ?
ਮੈਨੂੰ ਘੰਟਾ ਪੂਰਾ ਹੋ ਗਿਆ।
ਅਜੇ ਵੀ ਤੁਹਾਡੀ ਵਾਰੀ ਨਹੀਂ ਆਈ?
ਵਾਰੀ ਨਹੀਂ ਆਈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਮੈਨੂੰ ਉੱਥੇ ਹੋ ਗਿਆ ਆਪਣਾ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ। ਤੇ ਤੁਸੀਂ ਕੰਮਕਾਰ ਤੋਂ ਲੇਟ ਨਹੀਂ ਹੋ ਰਹੇ?
ਕੰਮ ਲੇਟ ਹੋ ਗਏ ਕਿ ਕੰਮ ਤੇ ਲੇਟ ਕਿਉਂ ਹੋਣਾ?
ਤੇ ਤੁਸੀਂ ਕਿਹਦੇ ਹੱਕ 'ਚ ਹੋ, ਸਰਕਾਰ ਦੇ ਹੱਕ 'ਚ ਹੋ ਜਾਂ ਡਰਾਈਵਰ, ਤੁਸੀਂ ਕਿਹਨੂੰ ਸਹੀ?
ਸਰਕਾਰ ਦਾ ਕਸੂਰ ਹੈ ਤੇ ਇਹਦਾ ਕਸੂਰ ਹੈ, ਮੈਨੂੰ ਤਾਂ ਪਤਾ ਨਹੀਂ ਜੀ। ਜੇ ਸਰਕਾਰ ਦਾ ਕਸੂਰ, ਸਰਕਾਰ ਨੂੰ ਸਹੀ ਕਰਨਾ ਚਾਹੀਦਾ। ਜੇ ਪੈਟਰੋਲ ਪੰਪ ਦਾ ਕਸੂਰ ਹੈ, ਪੈਟਰੋਲ ਪੰਪ ਸਹੀ ਕਰਨਾ ਚਾਹੀਦਾ। ਸਾਨੂੰ ਤਾਂ ਕੋਈ ਨਹੀਂ, ਸਾਨੂੰ ਤਾਂ ਪੈਟਰੋਲ ਜਾਂ ਆਪਾਂ ਕੰਮ ਤੇ ਜਾਣਾ। ਠੀਕ ਹੈ ਜੀ।
ਬਾਕੀ ਹੋਰ ਬਾਕੀ ਜੋ ਜੇ ਗੱਡੀਆਂ ਇਹਨਾਂ ਦੀ ਬੰਦ, ਟਰੱਕ ਬੰਦ ਕੀਤੇ ਆ, ਉਹ ਤੇ ਆਪਣਾ ਜੇ ਕੰਪਨੀ ਨੇ ਠੇਕਾ ਕੀਤਾ ਉਹਨਾਂ ਟਰੱਕਾਂ ਵਾਲਿਆਂ ਨਾਲ, ਉਹਨਾਂ ਤੇਲ ਭੇਜਣਾ ਚਾਹੀਦਾ।
ਸਰ, ਜੇ ਹੜਤਾਲ ਇਦਾਂ ਹੀ ਹੋਰ ਬਰਕਰਾਰ ਰਹੀ ਤੇ ਤੁਹਾਨੂੰ ਨਹੀਂ ਲੱਗਦਾ ਕਾਫੀ ਚੀਜ਼ਾਂ ਤੇ ਪ੍ਰਭਾਵ ਪਵੇਗਾ, ਚੀਜ਼ਾਂ ਮਹਿੰਗੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ?
ਉਹਦੇ ਨੈਚੁਰਲ ਮੈਡਮ ਕਹਿ ਸਭ ਕੁਝ ਨੈਚੁਰਲ ਹੋਣਾ ਵੀ ਇਹ ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ। ਜੇ ਤੁਹਾਨੂੰ ਜੇ ਸਬਜ਼ੀਆਂ ਗੱਡੀਆਂ ਤੇ ਲਿਆਉਣਗੇ, ਰਕਸ਼ਾ ਲਿਆਉਣਗੇ, ਉਹਦੇ ਹੋਰ ਵੀ ਮਹਿੰਗੀਆਂ ਹੋਣਗੀਆਂ ਹਿਸਾਬ ਤੋਂ। ਸਬਜ਼ੀਆਂ, ਦਾਲਾਂ, ਜੋ ਵੀ ਆਪਣਾ ਤੁਹਾਡਾ ਸਮਾਨ ਆਉਣਾ, ਉਹ ਸਭ ਮਹਿੰਗਾ ਹੋਣਾ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਵੀ ਇਹੀ ਕਰਨਾ ਜੀ, ਜੇ ਆਪਣਾ ਟਰੱਕ ਵਾਲਿਆਂ ਹੜਤਾਲ ਕੀਤੀ ਹੈ, ਉਹ ਆਪਣੇ ਜੇ ਠੇਕੇਦਾਰ ਉਹ ਆਪਣਾ ਪੈਟਰੋਲ ਪੰਪ ਦੇ ਜਿਹੜੇ ਆਪਣਾ ਜਿੱਥੋਂ ਪੈਟਰੋਲ ਆਉਂਦਾ ਆਪਣਾ ਡਿਪੂ ਤੋਂ, ਉਹਨਾਂ ਨਾਲ ਗੱਲ ਕਰਨ ਮੈਨੇਜਮੈਂਟ ਨਾਲ ਵੀ ਸਾਡੇ ਆਪਣਾ ਜੋ ਹੱਲ ਕੀਤਾ ਜਾਵੇ। ਇਹ ਸਰਕਾਰ ਦਾ ਕੋਈ ਕਸੂਰ ਨਹੀਂ ਆ। ਸਰਕਾਰ ਦੀ ਇੱਕ ਸੁਵਿਧਾ ਦਿੰਦੀ ਵੀ ਸਭ ਨੂੰ, ਸਰਕਾਰ ਦਾ ਕੋਈ ਕਸੂਰ ਨਹੀਂ ਹੈਗਾ। ਸਰਕਾਰ ਦਾ ਕੋਈ ਕਸੂਰ ਨਹੀਂ ਹੈ। ਕਿਸਾਨ ਜੇ ਡਿਪੂ ਵਾਲਿਆਂ ਨਾਲ ਤੇ ਟਰੱਕਾਂ ਵਾਲਿਆਂ ਨਾਲ ਐਗਰੀਮੈਂਟ ਹੋਇਆ ਇਹਨਾਂ ਦਾ ਵੀ ਤੁਸੀਂ ਤੇਲ ਸਾਡਾ ਲੈ ਕੇ ਜਾਣਾ, ਉਹ ਤੇਲ ਪੈਟਰੋਲ ਪੰਪ ਤੇ ਤੁਸੀਂ ਪਹੁੰਚਾਉਣਾ, ਠੀਕ ਹੈ ਜੀ। ਬਾਕੀ ਇਹਨਾਂ ਉਹ ਡਿਪੂ ਵਾਲੇ ਜਾਣ, ਟਰੱਕ ਵਾਲੇ ਜਾਣ, ਕੀ ਇਹਨਾਂ ਦੀ ਵਿੱਚੋਂ ਕਹਾਣੀ ਹੈ ਕਿ ਉਹਨੇ ਆਪਣਾ ਕਿਰਾਇਆ ਵਧਾਉਣਾ ਕਿ ਉਹਨੇ ਆਪਣਾ ਕਮਿਸ਼ਨ ਲੈਣੀ, ਠੀਕ ਹੈ। ਸਰਕਾਰ ਦੇ ਕੋਈ ਕਸੂਰ ਨਹੀਂ ਹੈਗਾ।
ਮੋਦੀ ਸਰਕਾਰ ਨੇ hit and ਰਨ ਦਾ ਜਿਹੜਾ ਨਵਾਂ ਕਾਨੂੰਨ ਹੈ ਉਹ ਲਾਗੂ ਕੀਤਾ ਸੀ, ਜਿਸ ਕਰਕੇ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੈਮ ਜੋ ਵੀ ਇਹਨਾਂ ਦਾ ਰੌਲਾ ਚੱਲਦਾ ਪਿਆ, ਇਹੀ ਆ ਜਿਹੜੀ ਹੜਤਾਲ ਚੱਲਦੀ ਪਈ ਆ, ਉਸੇ ਵਜ੍ਹਾ ਨਾਲ ਹੀ ਕੀਤਾ ਵਾ। ਥੋੜਾ ਰਸ਼ ਵੱਧ ਗਿਆ ਵਾ ਲੋਕਾਂ 'ਚ, ਥੋੜੀ ਆਮ ਡੇਲੀ ਜਨਤਾ ਤੇ ਬਹੁਤ ਪ੍ਰਭਾਵ ਪੈ ਗਿਆ ਇਹਦਾ।
ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਤੁਹਾਡੇ ਸਾਹਮਣੇ ਹੀ ਰਸ਼ ਦੇਖ ਲਓ ਕਿੰਨਾ ਹੋ ਗਿਆ ਜੀ।
ਕਿੰਨਾ ਟਾਈਮ ਦੇ ਖੜੇ ਹੋ ਤੁਸੀਂ?
ਅਸੀਂ ਹੋ ਗਏ ਘੰਟਾ ਡੇਢ ਘੰਟਾ ਹੋ ਗਿਆ ਖੜੇ ਆ।
ਘੰਟਾ ਡੇਢ ਘੰਟਾ ਇੱਥੋਂ ਦੇ ਖੜੇ ਹੋ। ਤੁਸੀਂ ਸਟੂਡੈਂਟ ਹੋ ਕਿ ਕੋਈ ਜੌਬ ਕਰਦੇ ਹੋ?
ਮਾਰਕੀਟਿੰਗ ਵਾਲੇ ਆ ਅਸੀਂ, ਤੁਹਾਡੇ ਸਾਹਮਣੇ ਹੀ ਆ।
ਮਾਰਕੀਟਿੰਗ ਵਾਲੇ ਹੋ, ਫਿਰ ਤਾਂ ਤੁਹਾਨੂੰ ਪੈਟਰੋਲ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੋਵੇਗੀ।
ਬਹੁਤ ਜ਼ਿਆਦਾ, ਹਾਂਜੀ, ਡੇਲੀ ਸਾਡਾ ਹੁੰਦਾ ਵਾ, ਤਾਂ ਹੀ ਸਾਨੂੰ ਔਖ ਹੁੰਦੀ ਪਈ ਆ ਬਹੁਤ ਜ਼ਿਆਦਾ। ਤੁਹਾਡੇ ਸਾਹਮਣੇ ਹੀ ਕਦੋਂ ਦੇ ਖੜੇ ਆ, ਇੱਥੇ ਭਾਈ ਸਾਹਿਬ ਵੀ ਵੱਡੇ ਖੜੇ ਆ।
ਤੇ ਹੋਰ ਕਿੰਨਾ ਕੁ ਤੁਸੀਂ ਮਤਲਬ ਜਿੱਦਾਂ ਤੁਸੀਂ ਕਹਿ ਰਹੇ ਹੋ ਡੇਢ ਘੰਟਾ ਤੁਸੀਂ ਘਰੋਂ ਨਿਕਲੇ ਹੋ ਹਨਾ, ਤੁਹਾਨੂੰ ਇੱਥੇ ਡੇਢ ਘੰਟਾ ਹੋ ਗਿਆ ਲਾਈਨ 'ਚ ਲੱਗੇ ਨੂੰ, ਇਸ ਤਰ੍ਹਾਂ ਤੇ ਫਿਰ ਤੁਹਾਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਹੋਵੇਗਾ। ਤੇ ਦੋ
ਬੰਦਿਆਂ ਤੇ ਬਹੁਤ ਤੁਹਾਨੂੰ ਪਤਾ ਪ੍ਰਭਾਵ ਪੈਂਦਾ ਵਾ, ਦਿਹਾੜੀ ਦੱਤੇ ਵਾਲਿਆਂ ਬੰਦਿਆਂ ਨੂੰ। ਹਾਂਜੀ, ਉਹੀ ਇਸੇ ਗੱਲੋਂ ਨਾਲ ਹੀ ਇਹ ਜਿਹੜਾ ਕਾਨੂੰਨ ਹੋਇਆ ਲਾਗੂ ਘੱਟ ਆ ਵੈਸੇ, ਬਹੁਤ ਮਾੜਾ ਹੋ ਰਿਹਾ ਵਾ, ਆਮ ਜਨਤਾ ਤੇ ਬਹੁਤ ਇਹਦਾ ਨੁਕਸਾਨ ਪਊਗਾ।
ਤੇ ਤੁਹਾਨੂੰ ਕੀ ਲੱਗਦਾ ਜਿਹੜਾ ਕੇਂਦਰ ਸਰਕਾਰ ਨੂੰ ਇਹ ਕਾਨੂੰਨ ਹੈ ਵਾਪਸ ਲੈ ਲੈਣਾ ਚਾਹੀਦਾ ਹੈ?
ਮੈਮ, ਲੈ ਤਾਂ ਲੈਣਾ ਚਾਹੀਦਾ ਉੱਦਾਂ ਵਾਪਸ, ਪਰ ਜੋ ਇਹਨਾਂ ਦੀ ਰਣਨੀਤੀਆਂ ਉਹ ਸਾਨੂੰ ਕੁਛ ਨਹੀਂ ਨਾ ਪੱਲੇ ਪੈਂਦੀਆਂ। ਜੋ ਇਹਨਾਂ ਦਾ ਆਪਣਾ ਆਪਸੀ ਮਾਮਲਾ, ਇਹਨਾਂ ਦਾ ਆਪਸੀ ਮਾਮਲਾ ਹੀ ਆ।
ਕੀ ਅਪੀਲ ਕਰਨਾ ਚਾਹੋਗੇ?
ਇਹੀ ਕਰਨਾ ਚਾਹੂੰਗਾ ਕਿ ਜੋ ਹੋਇਆ ਵਾ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਰੱਖੋ ਆਪਣੇ, ਜੋ ਵੀ ਕੰਡੀਸ਼ਨ ਬਣੀ ਆ, ਲੋਕਾਂ 'ਚ ਦਹਿਸ਼ਤ ਜ਼ਿਆਦਾ ਫੈਲ ਗਈ ਆ ਇਸ ਸਮੇਂ, ਆਮ ਜਨਤਾ 'ਤੇ ਬਹੁਤ ਨੁਕਸਾਨ ਪਊਗਾ।
ਸਰ, ਕਦੋਂ ਦਾ ਖੜੇ ਹੋ ਲਾਈਨ 'ਚ?
I think ਸਾਨੂੰ 1 ਘੰਟੇ ਤੋਂ ਉੱਪਰ ਹੋ ਗਿਆ ਲਾਈਨ ਤੇ ਬਿਲਕੁਲ। ਹੁਣ ਇੱਥੇ ਆਏ ਤੇ ਇਹਨਾਂ ਨੇ ਬੰਦ ਕਰ ਦਿੱਤਾ।
ਅੱਛਾ, ਤੇ ਕਿੰਨਾ ਕੁ ਤੁਹਾਨੂੰ ਤੰਗ ਹੋਣਾ
ਤੰਗ ਹੋਣਾ ਪੈ ਰਿਹਾ। ਇਹਨਾਂ ਨੇ ਵੀ ਸਵੇਰੇ ਜਾਣਾ ਸੀ, 10 ਵਜੇ ਦੇ ਘਰੋਂ ਨਿਕਲੇ ਆ, 10 ਪੈਟਰੋਲ ਪੰਪ ਤੇ ਘੁੰਮ ਕੇ ਇੱਥੇ ਆਏ ਆ, ਹੁਣ ਇੱਥੇ ਆ ਕੇ ਮਿਲਿਆ ਤੇ ਇੱਥੇ ਵੀ ਆ ਕੇ ਸਾਨੂੰ ਮਤਲਬ what is government is doing, ਸਾਨੂੰ ਨਹੀਂ ਸਮਝ ਲੱਗ ਰਹੀ ਗਵਰਨਮੈਂਟ ਕੀ ਕਰ ਰਹੀ ਹੈ। ਇਦਾਂ ਦੇ ਫੈਸਲੇ ਨਾ ਲਓ, ਲੋਕਾਂ ਦੇ ਪੱਖੀ ਫੈਸਲੇ ਲਓ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਫੇਸ ਨਾ ਕਰਨੀ ਪਵੇ।
ਤੁਹਾਨੂੰ ਲੱਗਦਾ ਹੈ ਕਿ ਗਵਰਨਮੈਂਟ ਨੂੰ ਇਹ ਜਿਹੜਾ ਫੈਸਲਾ ਹੈ ਵਾਪਸ ਲੈ ਲੈਣਾ ਚਾਹੀਦਾ ਹੈ?
ਬਿਲਕੁਲ ਲੈਣਾ ਚਾਹੀਦਾ। ਗਵਰਨਮੈਂਟ ਦਾ ਸਵੇਰੇ ਜਦੋਂ ਵੀ ਕੁਛ ਉੱਠਦੇ ਆ, ਜੋ ਮਨ ਚ ਆਉਂਦਾ ਬੋਲ ਦਿੰਦੇ ਆ, ਲੋਕਾਂ ਦਾ ਦਿਮਾਗ ਖਰਾਬ ਕਰ ਦਿੰਦੇ ਆ। ਮਤਲਬ it is totally ਮਤਲਬ ਲੋਕਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੇ, ਬਸ ਇਹੀ ਹੋਇਆ।
ਤੇ ਇਦਾਂ ਤੇ ਮਹਿੰਗਾਈ ਕਾਫੀ ਵਧੇਗੀ ਜਿਸ ਹਿਸਾਬ ਨਾਲ।
ਡੈਫੀਨੇਟਲੀ ਸ਼ਾਰਟੇਜ ਕ੍ਰੀਏਟ ਕਰਕੇ, ਲੋਕਾਂ ਦੇ ਵਿੱਚ ਇੱਕ ਡਰ ਪੈਦਾ ਕਰਕੇ ਤੇ ਮਹਿੰਗਾਈ ਤਾਂ ਡੈਫੀਨੇਟਲੀ ਉਹ ਮਹਿੰਗਾਈ ਵੀ ਵੱਧ ਰਹੀ ਹੈ, ਸਾਰਾ ਕੁਝ ਵੱਧ ਰਿਹਾ, ਬਟ ਲੋਕੀ ਫਿਰ ਵੀ ਕਿਸ ਹਿਸਾਬ ਨਾਲ ਵੋਟ ਦੇ ਰਹੇ ਆ, I don't know totally.
Sir, Ki Appeal ਕਰਨਾ ਚਾਹੋਗੇ?
ਅਪੀਲ ਇਹੀ ਹੈ ਕਿ ਲੋਕਾਂ ਦੇ ਪੱਖੀ ਫੈਸਲਾ ਲੋਕਾਂ ਨੂੰ ਦੇਖ ਕੇ ਲਿਆ ਜਾਵੇ, ਠੀਕ ਹੈ। ਸਾਰੇ ਲੋਕ ਬਰਾਬਰ ਹੈ, ਠੀਕ ਹੈ। ਦਿੱਕਤ ਨਾ ਕੀਤੀ ਜਾਵੇ ਕਿਸੇ ਨੂੰ ਵੀ, ਠੀਕ ਹੈ। ਨਾ ਪਬਲਿਕ ਨੂੰ ਪ੍ਰੋਬਲਮ ਕ੍ਰੀਏਟ ਕੀਤੀ ਜਾਵੇ, ਆਮ ਲੋਕਾਂ ਨੂੰ ਤਾਂ ਅਨਨੈਸੈਸਰੀ ਤੰਗ ਕਰਨ ਵਾਲੀ ਗੱਲ ਨਾ।
ਤੇ 45% ਡੀਜ਼ਲ ਜਿਹੜਾ ਹੈ ਖਤਮ ਹੋ ਚੁੱਕਿਆ ਹੈ ਨਾ ਪੈਟਰੋਲ ਪੰਪ ਤੇ, ਤੇ ਅੱਗੇ ਜੇ ਪੈਟਰੋਲ ਵਿੱਚ ਵੀ ਸ਼ਾਰਟੇਜ ਆਏਗੀ ਫਿਰ ਤਾਂ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋਏਗੀ, ਕੰਮ ਤੇ ਜਾ ਹੀ ਨਹੀਂ ਸਕਣਗੇ ਉਹ।
ਉਹ ਤਾਂ ਹੈ ਹੀ ਹੈ ਮੈਮ, ਹੁਣ ਕੀ ਕਰ ਸਕਦੇ ਹਾਂ? ਸਵੇਰ ਦੇ ਰੁਕੇ ਹੀ ਹੋਏ ਆ, ਸਾਰੀ ਦਿਹਾੜੀ ਖਤਮ ਹੋ ਗਈ, 12:30 ਹੋ ਗਏ, ਕਿੱਦਾਂ ਕਰਾਂਗੇ ਦੱਸੋ? ਕੀ ਕਰ ਸਕਦੇ ਹਾਂ? ਕੁਝ ਵੀ ਨਹੀਂ ਕਰ ਸਕਦੇ। ਵੀ ਆਰ ਵੇਟਿੰਗ ਫਰੋਮ ਮਤਲਬ 10 ਵਜੇ ਦੇ ਸਵੇਰ ਦੀ ਵੇਟ ਕਰ ਰਹੇ ਹਾਂ, 9:15 ਕੰਮ ਤੇ ਨਿਕਲੇ ਹੋਏ, 9:30 ਵਜੇ ਦੇ, ਹਾਲੇ ਤੱਕ ਸਾਨੂੰ ਮਤਲਬ ਮੇਰੀ ਗੱਡੀ ਦਾ ਖਤਮ ਹੋਣ ਵਾਲਾ, ਸਵੇਰ ਦਾ ਮੈਂ ਜਾਣਾ ਸੀ ਕਿਤੇ, ਲੁਧਿਆਣੇ ਜਾਣਾ ਸੀ, ਇਹਨਾਂ ਨੇ ਮੋਗੇ ਜਾਣਾ ਸੀ, ਸਾਰੇ ਵੇਟ ਕਰ ਰਹੇ, ਕੀ ਕਰ ਸਕਦੇ।
Subscribe to One India channel and never miss an update.